ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਡਿਜੀਟਲ ਪ੍ਰਿੰਟ ਦੇ ਸੂਟ ਲੈ ਕੇ ਆਏ ਹਾਂ। ਬੜੇ ਪਿਆਰੇ ਡਿਜ਼ਾਈਨ ਹੋਣਗੇ ਤੇ ਪਿਓਰ ਲਾਈਨਿੰਗ ਮਸਲੀਨ ਦੇ ਵਿੱਚ ਤੇ ਬਰਬਰੀ ਕਾਟਨ ਦੇ ਵਿੱਚ ਸੂਟ ਹੋਣਗੇ ਤੇ ਪ੍ਰਾਈਸ ਰਹਿਣਾ 3500, 3500 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਸੂਟ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਨੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਆਨਲਾਈਨ ਹੀ ਪੇਮੈਂਟ ਹੈ, ਕੈਸ਼ ਔਨ ਡਿਲੀਵਰੀ ਆਪਸ਼ਨ ਨਹੀਂ ਹੈਗੀ। ਤੇ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਸੂਟ ਪਰਚੇਜ਼ ਕਰਨੇ ਹੁੰਦੇ ਆ, ਜਦ ਮਰਜ਼ੀ ਤੁਸੀਂ ਸ਼ਾਪ ਤੇ ਆ ਸਕਦੇ ਹੋ, ਮੰਡੇ ਟੂ ਸੈਟਰਡੇ, ਸੰਡੇ ਸਾਡਾ ਕਲੋਜ਼ ਹੁੰਦਾ ਜੀ। ਤੇ ਬੁਕਿੰਗ ਲਈ ਨੰਬਰ ਮੈਂ ਤੁਹਾਨੂੰ ਦੱਸਤਾ। ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ ਤਾਂ ਤੁਸੀਂ ਸੂਟਾਂ ਦੇ ਹਰੇਕ ਦਾ ਨੰਬਰ ਪਾਇਆ ਹੁੰਦਾ ਜੀ, ਨੰਬਰਿੰਗ ਦੱਸ ਕੇ, ਨੰਬਰ ਦੱਸ ਕੇ ਵੀ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਕੋਈ ਡਾਊਟ ਹੁੰਦਾ, ਕੋਈ ਵੀ ਹੈ, ਤਾਂ ਮੈਨੂੰ ਕਦ ਮਰਜ਼ੀ ਤੁਸੀਂ ਮੈਸੇਜ ਛੱਡ ਕੇ ਆਪਣਾ ਕੋਈ ਵੀ ਡਾਊਟ ਕਲੀਅਰ ਕਰ ਸਕਦੇ ਹੋ ਜੀ। WhatsApp number ਤੇ ਇਹੀ ਨੰਬਰ ਹੈ ਜੀ। ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਵੀਡੀਓ ਲੈ ਕੇ ਆਉਂਦੇ ਜੀ 9:30, 9:30 ਦੇ ਕਰੀਬ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਬੁੱਕ ਕਰਾਉਂਦੇ ਹੋ, ਪੇਮੈਂਟ ਕਰਨੀ ਹੁੰਦੀ ਹੈ, ਤਾਂ ਉਹ ਪਹਿਲਾਂ ਆਪਣਾ ਐਡਰੈਸ ਭੇਜ ਕੇ ਤਾਂ ਕੋਰੀਅਰ ਚਾਰਜਿਸ ਜ਼ਰੂਰ ਦਾ ਪੁੱਛ ਲਿਆ ਕਰੋ ਵੀ ਕਿੰਨੇ ਹੋਣਗੇ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬੜੀ ਪਿਆਰੀ ਬਿਲਕੁਲ ਪਿਓਰ ਲਾਈਨਿੰਗ ਮਸਲੀਨ ਹੈ ਇਹ। ਇਹਦੇ ਵਿੱਚ ਵੀ ਮੈਂ ਇੱਕ ਚੀਜ਼ ਹੋਰ ਤੁਹਾਨੂੰ ਦੱਸਣੀ ਹੈ, ਇਹਦੇ ਵਿੱਚ ਬਹੁਤ ਜ਼ਿਆਦਾ ਕਾਪੀਆਂ ਆ ਰਹੀਆਂ। ਜਿਹੜੀ ਲਾਈਨਿੰਗ ਮਸਲੀਨ ਹੈ, ਇਹ ਤੁਹਾਨੂੰ ਜਿਵੇਂ ਕਾਫੀ ਘੱਟ ਰੇਟ ਤੋਂ ਵੀ ਸੂਟ ਸਟਾਰਟ ਹੋ ਜਾਂਦੇ, ਪਰ ਉਹਨਾਂ ਦੀ ਜਿਹੜੀ ਮਸਲੀਨ ਹੋਊਗੀ ਉਹਦੇ ਵਿੱਚ ਬਹੁਤ ਜ਼ਿਆਦਾ ਫਰਕ ਹੋਊ ਜ਼ਮੀਨ ਆਸਮਾਨ ਦਾ ਇਹਨਾਂ ਨਾਲੋਂ, ਇਹ ਵਾਲੀ ਮਸਲੀਨ ਨਾਲੋਂ, ਆਪਣੀ ਨਾਲੋਂ। ਇਹ ਬਹੁਤ ਪਿਆਰੇ, ਸਭ ਤੋਂ ਡਿਫਰੈਂਟ ਲੁੱਕ ਦੇ ਵਿੱਚ ਆਪਾਂ ਸੂਟ ਰੈਡੀ ਕਰਾਏ ਆ। ਇਹ ਸ਼ਰਟ ਹੈ, ਪ੍ਰਿੰਟ ਦੇਖੋ ਕਿੰਨਾ ਪਿਆਰਾ। ਕਿਉਂਕਿ ਜਦੋਂ ਆਪਾਂ ਦੁਪੱਟੇ ਲੈਂਦੇ ਆ ਕਦੇ ਵੀ ਮਸਲੀਨ ਦੇ, ਉਹਦੇ 'ਚ ਵੀ ਬਹੁਤ ਜ਼ਿਆਦਾ ਫਰਕ ਹੁੰਦਾ। ਕੋਈ ਮਸਲੀਨ ਦਾ ਪਿਓਰ ਵਿੱਚ ਦੁਪੱਟਾ ਹੁੰਦਾ, ਕੋਈ ਸੈਮੀ ਦੇ ਵਿੱਚ ਹੁੰਦਾ, ਕੋਈ ਬਰੀਕ ਲਾਈਨ ਦੇ ਵਿੱਚ ਹੁੰਦਾ, ਉਹਨਾਂ ਵਿੱਚ ਵੀ ਬਹੁਤ ਜ਼ਿਆਦਾ ਡਿਫਰੈਂਸ ਹੈ। ਉਹੀ ਡਿਫਰੈਂਸ ਇਹ ਮਸਲੀਨ ਲਾਈਨਿੰਗ ਫੈਬਰਿਕ ਦੇ ਵਿੱਚ ਹੈ ਜੀ, ਕਿਉਂਕਿ ਜਿੰਨਾ ਵਧੀਆ ਫੈਬਰਿਕ ਹੋਊਗਾ ਉਵੇਂ ਹੀ ਥੋੜਾ ਜਿਹਾ ਡਿਜ਼ਾਈਨ ਜਿਹੜਾ ਉੱਠ ਕੇ ਆਉਂਦਾ ਉਹਦੇ ਤੇ। ਤੇ ਪ੍ਰਿੰਟਿੰਗ ਤੁਸੀਂ ਆਪੇ ਦੇਖ ਸਕਦੇ ਹੋ, ਬਹੁਤ ਪਿਆਰੀ ਦਿਲ ਨੂੰ ਖਿੱਚਣ ਵਾਲੀ ਜਿਵੇਂ ਪ੍ਰਿੰਟਿੰਗ ਹੈ। ਪੂਰੀ 2.5 ਮੀਟਰ ਦੀ ਇਹ ਸ਼ਰਟ ਆ ਗਈ ਆਪਣੀ। ਇਹ ਪੂਰਾ ਜਿਵੇਂ 5 ਮੀਟਰ ਦਾ ਸੂਟ ਹੁੰਦਾ। ਇਹ ਆਪਾਂ ਇੱਕ ਮੈਂ ਜਾਣ ਕੇ ਕੱਟ ਕੇ ਦਿਖਾਈ ਹੈ ਸ਼ਰਟ ਬਾਟਮ ਤੁਹਾਨੂੰ। ਇਹ ਸੈਲਫ ਸੇਮ ਪ੍ਰਿੰਟ ਬਾਟਮ ਤੇ ਹੈ, ਸੇਮ ਪ੍ਰਿੰਟ ਬਾਟਮ ਤੇ, ਜਿਵੇਂ ਬੇਸ ਹੈ ਸੂਟ ਦਾ, ਇਹ ਵਾਲਾ ਬੇਸ ਹੈ ਨੀਚੇ ਸੂਟ ਦਾ। ਤੇ ਨਾਲ ਹੈਗਾ ਪਿਓਰ ਲਾਈਨਿੰਗ ਮਸਲੀਨ 'ਚ ਪੂਰਾ ਸੂਟ ਹੀ, ਜਿਵੇਂ ਬਰਬਰੀ ਕਾਟਨ ਦਾ ਪੂਰਾ ਸੂਟ ਹੁੰਦਾ, ਦੁਪੱਟਾ ਵੀ ਬਰਬਰੀ ਕਾਟਨ ਦੇ ਵਿੱਚ, ਉਵੇਂ ਹੀ ਲਾਈਨਿੰਗ ਮਸਲੀਨ ਦੇ ਵਿੱਚ ਇਹ ਪੂਰਾ ਸੂਟ ਹੈ। ਇਹ ਦੇਖੋ, ਇਹ ਹੈਗਾ ਇਸ ਦਾ ਦੁਪੱਟਾ, ਪੂਰਾ 2.5 ਮੀਟਰ ਦਾ ਦੁਪੱਟਾ ਹੋਊਗਾ ਜੀ ਹਰੇਕ ਸੂਟ ਦੇ ਨਾਲ।
ਬਹੁਤ ਪਿਆਰਾ ਡਿਜ਼ਾਈਨ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ, ਪਿਓਰ ਲਾਈਨਿੰਗ ਮਸਲੀਨ ਦੇ ਵਿੱਚ ਡਿਜੀਟਲ ਪ੍ਰਿੰਟ ਦਾ ਸੂਟ। 3500 ਪ੍ਰਾਈਸ ਹੈ ਜੀ, 3500 ਪ੍ਰਾਈਸ ਹੈ ਵਾਲੇ ਸੂਟ ਦਾ। ਵੀਅਰ ਕੀਤੇ ਹੋਏ ਬਹੁਤ ਜ਼ਿਆਦਾ ਸੋਹਣੇ ਲੱਗਦੇ ਆ ਇਹ ਵਾਲੇ ਸੂਟ। ਤੇ ਅੱਜ ਤੁਸੀਂ ਡਿਜ਼ਾਈਨਿੰਗ ਦੇਖਿਓ ਇਹਨਾਂ ਦੀ, ਕਿੰਨੀ ਪਿਆਰੀ ਪਿਆਰੀ ਡਿਜ਼ਾਈਨਿੰਗ ਹੈ। ਤੇ ਨੈਕਸਟ ਸੂਟ ਆ ਗਿਆ ਬੜਾ ਪਿਆਰਾ ਯੈਲੋ ਮਸਟਰਡ ਕਲਰ ਦੇ ਵਿੱਚ। ਇਹ ਵੈਸੇ ਪੂਰਾ 5 ਮੀਟਰ ਦਾ ਸੂਟ ਹੁੰਦਾ, 2.5 ਮੀਟਰ ਤੇ ਆਪਾਂ ਸ਼ਰਟ ਬਣਾਈ ਵੀ ਹੁੰਦੀ ਹੈ, 2.5 ਤੇ ਬਾਟਮ। ਉਹ ਮੈਂ ਇੱਕ ਤੁਹਾਨੂੰ ਵੈਸੇ ਦਿਖਾਇਆ ਅਲੱਗ ਬਾਟਮ ਕੱਟ ਕੇ, ਵੈਸੇ ਪੂਰਾ ਅਟੈਚ ਹੁੰਦਾ ਜੀ ਇਹ ਸੂਟ। ਇਹ ਦੇਖੋ ਪ੍ਰਿੰਟ ਕਿੰਨਾ ਪਿਆਰਾ, ਬਹੁਤ ਸੋਹਣਾ ਮਲਟੀ ਕਲਰ ਦੇ ਵਿੱਚ ਯੈਲੋ ਕਲਰ, ਬਹੁਤ ਪਿਆਰਾ ਪ੍ਰਿੰਟ, ਬਹੁਤ ਜ਼ਿਆਦਾ ਸੋਹਣਾ। ਸਾਰੇ ਸੂਟਾਂ ਦਾ ਡਿਫਰੈਂਟ ਪ੍ਰਿੰਟ ਹੈ। ਇਹ ਸ਼ਰਟ ਆ ਗਈ ਆਪਣੀ ਤੇ ਇਸ ਦੇ ਨਾਲ ਉਵੇਂ ਸੇਮ ਸੈਲਫ ਦੇ ਵਿੱਚ ਬਾਟਮ ਹੈ। ਇਹ ਬਾਟਮ ਆ ਗਈ ਜੀ ਸੈਲਫ ਦੇ ਵਿੱਚ। ਜਿਹੜਾ ਪ੍ਰਿੰਟ ਸ਼ਰਟ ਦਾ, ਸੇਮ ਪ੍ਰਿੰਟ ਦੇ ਵਿੱਚ ਹੀ ਸੈਲਫ ਹੈ ਜੀ ਬਾਟਮ ਦੀ। ਇਹ ਦੇਖੋ, ਫੁੱਲ ਲਾਈਨਿੰਗ ਲੱਗ ਕੇ ਬਣਨਾ ਸੂਟ ਤੇ ਪਿਓਰ ਮਸਲੀਨ ਦੁਪੱਟੇ ਦੇ ਨਾਲ। ਲਾਈਨਿੰਗ ਮਸਲੀਨ ਹੈ ਜੀ, ਬਹੁਤ ਸੋਹਣੀ। ਤੇ ਦੁਪੱਟਾ ਕਿੰਨਾ ਗ੍ਰੇਸਫੁਲ ਹੈ। ਆਪਣੇ ਟੇਸਟ ਦੇ ਅਕੋਰਡਿੰਗ ਤੁਸੀਂ ਬੁੱਕ ਕਰਾ ਸਕਦੇ ਹੋ। ਇਹਨਾਂ ਦੀ ਬੁਕਿੰਗ ਥੋੜੀ ਜਲਦੀ ਹੋ ਜਾਂਦੀ ਹੈ ਸੂਟਾਂ ਦੀ, ਇਸ ਕਰਕੇ ਤੁਸੀਂ ਪਲੀਜ਼ ਆਪਣੀ ਜਲਦੀ ਬੁਕਿੰਗ ਕਰਵਾ ਦਿਓ। 3500 ਪ੍ਰਾਈਸ ਹੈ ਜੀ, 3500 ਪ੍ਰਾਈਸ ਹੈ ਇਹਨਾਂ ਸੂਟਾਂ ਦਾ। ਅਲੱਗ-ਅਲੱਗ ਕਲਰ ਬੜੇ ਪਿਆਰੇ। ਇਹ ਥੋੜਾ ਸੋਬਰ ਜਿਹਾ ਕਲਰ ਹੈ, ਜਿਨ੍ਹਾਂ ਨੂੰ ਪਹਿਲੇ ਸੂਟ ਥੋੜੇ ਡਾਰਕ ਲੱਗੇ, ਤੁਸੀਂ ਆਪਣੀ ਥੋੜੀ ਜਿਹੀ ਏਜ ਦੇ ਅਕੋਰਡਿੰਗ ਸੋਬਰ ਸੂਟ ਪਾ ਕੇ ਖੁਸ਼ ਹੋ ਤਾਂ ਇਹ ਸੂਟ ਬੈਸਟ ਹੈ ਜੀ। ਬਹੁਤ ਲਾਈਟ weight, ਬਿਲਕੁਲ ਲਾਈਟ weight ਹੈ ਜੀ ਇਹ ਸੂਟ। ਇਹ ਦੇਖੋ ਪ੍ਰਿੰਟ ਕਿੰਨਾ ਪਿਆਰਾ ਇਹਦਾ ਵੀ, ਬਹੁਤ ਸੋਹਣਾ ਪ੍ਰਿੰਟ ਹੈ। ਇਹ ਸ਼ਰਟ ਹੋ ਗਈ ਤੇ ਇਹ ਹੈਗੀ ਹੈ ਸੈਲਫ ਦੇ ਵਿੱਚ ਬਾਟਮ। ਇਹ ਵਾਲੀ ਬਾਟਮ ਹੈ ਜੀ ਨਾਲ, ਬੜੀ ਸੋਹਣੀ ਸੈਲਫ ਦੇ ਵਿੱਚ। ਜਿਹੜੀ ਸ਼ਰਟ ਦਾ ਪ੍ਰਿੰਟ ਹੈ, ਸੇਮ ਸੈਲਫ ਬਾਟਮ ਦਾ ਤੇ 2.5 ਮੀਟਰ ਦਾ ਪੂਰਾ ਲਾਈਨਿੰਗ ਮਸਲੀਨ ਦੇ ਵਿੱਚ ਦੁਪੱਟਾ। ਦੇਖੋ ਕਿੰਨਾ ਪਿਆਰਾ। ਇੱਕ ਸਾਈਡ ਪ੍ਰਿੰਟਿੰਗ ਬਹੁਤ ਸੋਹਣੀ ਟਾਈ ਐਂਡ ਡਾਈ ਦੇ ਵਿੱਚ ਕੀਤਾ ਹੋਇਆ, ਜਿਵੇਂ ਦਾ ਬਾਟਮ ਤੇ ਸੀਗਾ। ਬਹੁਤ ਸੋਹਣਾ ਸੂਟ ਹੈ ਇਹ ਵੀ, ਬਹੁਤ ਸੋਹਣੀ ਡਿਜ਼ਾਈਨਿੰਗ ਹੈ ਤਾਂ ਮੈਨੂੰ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਲੱਗਦਾ। 3500 ਪ੍ਰਾਈਸ ਹੈ ਜੀ, 3500 ਪ੍ਰਾਈਸ ਨਾਲ ਆਪਣੇ ਸੂਟ ਅੱਜ ਦੇ। ਨੈਕਸਟ ਸੂਟ ਆ ਗਿਆ ਬੜਾ ਪਿਆਰਾ ਗ੍ਰੀਨਿਸ਼ ਜੇ ਕਲਰ ਦੇ ਵਿੱਚ ਹੈ।
ਪ੍ਰਿੰਟਿੰਗ ਸਾਰਿਆਂ ਦੀ ਇੱਕ ਤੋਂ ਇੱਕ ਸੋਹਣੀ ਹੈ। ਸਾਰੇ ਸੂਟ ਆਪਣੀ ਜਗ੍ਹਾ ਸੋਹਣੇ ਆ, ਸਾਰਿਆਂ ਤੇ ਡਿਜੀਟਲ ਪ੍ਰਿੰਟ ਹੋਇਆ ਹੋਇਆ, ਬਹੁਤ ਸੋਹਣਾ। ਇਹ ਸ਼ਰਟ ਆ ਗਈ ਤੇ ਇਹ ਹੈਗੀ ਹੈ ਸੈਲਫ ਦੇ ਵਿੱਚ ਇਸ ਦੀ ਬਾਟਮ। ਬਹੁਤ ਸੋਹਣੀ ਬਾਟਮ ਹੈ ਜੀ, ਨਾਲ ਸੇਮ ਸੈਲਫ ਦੇ ਵਿੱਚ ਜੋ ਸ਼ਰਟ ਦਾ ਪ੍ਰਿੰਟ ਹੈ ਉਹੀ ਬਾਟਮ ਦਾ ਤੇ ਨਾਲ ਲਾਈਨਿੰਗ ਦੇ ਵਿੱਚ ਹੀ ਦੁਪੱਟਾ। ਪੂਰੇ 2.5-2.5 ਮੀਟਰ ਦੇ ਦੁਪੱਟੇ ਆ, ਬੜੇ ਪਿਆਰੇ ਤੇ ਬਹੁਤ ਸੋਹਣੇ ਸੂਟ ਆ। 3500 ਪ੍ਰਾਈਸ ਦੇ ਨਾਲ, 3500 ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ। ਨੈਕਸਟ ਹੈਗਾ ਬੜਾ ਪਿਆਰਾ ਬਟਰਫਲਾਈ ਦੇ ਵਿੱਚ, ਦੇਖੋ ਮਲਟੀ ਕਲਰ ਦਾ, ਬਹੁਤ ਸੋਹਣੀਆਂ ਬਟਰਫਲਾਈ ਬਣੀ ਆ। ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਇਹ ਹੈਗੀ ਹੈ, ਇਹ ਬਾਟਮ ਹੈ ਜੀ ਇਹਦੀ ਸੈਲਫ ਦੇ ਵਿੱਚ, ਬੜੀ ਪਿਆਰੀ ਸੈਲਫ ਹੈ। ਇਹ ਦੇਖੋ, ਇੱਥੇ ਤੋਂ ਤੁਸੀਂ ਦੇਖ ਸਕਦੇ ਹੋ, ਇਹ ਸਾਰੀ ਬਾਟਮ ਹੈ ਨਾਲ ਤੇ ਇਹ ਸ਼ਰਟ ਆ ਗਈ ਪ੍ਰਿੰਟਡ ਆਪਣੀ ਤੇ ਨਾਲ ਹੈਗਾ ਇਸ ਦੇ ਦੁਪੱਟਾ ਲਾਈਨਿੰਗ ਮਸਲੀਨ ਦੇ ਵਿੱਚ ਹੀ। ਬਹੁਤ ਪਿਆਰਾ ਦੁਪੱਟਾ, ਬਹੁਤ ਸੋਹਣਾ ਸੂਟ ਹੈ। 3500 ਪ੍ਰਾਈਸ ਦੇ ਨਾਲ, 3500 ਪ੍ਰਾਈਸ ਦੇ ਨਾਲ। ਨੈਕਸਟ ਸੂਟ ਆ ਗਿਆ, ਬੜਾ ਸੋਹਣਾ ਪਿਸਤਾ ਕਲਰ ਦੇ ਵਿੱਚ, ਬੇਸ ਹੈ ਜਿਹੜਾ ਪਿਸਤਾ ਕਲਰ ਹੈ ਸੂਟ ਦਾ ਤੇ ਪ੍ਰਿੰਟਿੰਗ ਬੜੀ ਪਿਆਰੀ ਹੈ। ਬਹੁਤ ਪਿਆਰਾ ਪ੍ਰਿੰਟ, ਬੜੇ ਸੋਹਣੇ ਮਜੰਟਾ ਪਿੰਕ ਕਲਰ ਦੇ ਵੱਡੇ ਵੱਡੇ ਫਲਾਵਰਸ। ਇਹ ਸ਼ਰਟ ਆ ਗਈ ਤੇ ਨਾਲ ਹੈਗੀ ਇਸ ਦੇ ਇਹ ਵਾਲੀ ਸੈਲਫ ਦੇ ਵਿੱਚ ਬਾਟਮ ਤੇ ਨਾਲ ਹੈਗਾ ਇਸ ਦੇ ਦੁਪੱਟਾ। ਬਹੁਤ ਪਿਆਰਾ ਸੂਟ ਹੈ, 3500 ਪ੍ਰਾਈਸ ਦੇ ਨਾਲ। ਨੈਕਸਟ ਸੂਟ ਆ ਗਿਆ ਆਪਣਾ, ਬੜਾ ਪਿਆਰਾ ਪ੍ਰਿੰਟ ਹੈ ਵੀ, ਸੋਬਰ ਜਿਹਾ ਕਲਰ ਹੈ।
ਬਹੁਤ ਪਿਆਰੀ ਪ੍ਰਿੰਟਿੰਗ ਹੈ। ਇਹ ਸ਼ਰਟ ਆ ਗਈ ਆਪਣੇ, ਪਿਆਰਾ ਪ੍ਰਿੰਟ ਹੈ ਤੇ ਇਹ ਹੈਗੀ ਹੈ ਇਸ ਦੀ ਬਾਟਮ ਸੈਲਫ ਦੇ ਵਿੱਚ। ਸੇਮ ਪ੍ਰਿੰਟ ਜਿਹੜਾ ਸ਼ਰਟ ਦਾ, ਉਹੀ ਸੇਮ ਬਾਟਮ ਦਾ ਹੁੰਦਾ। ਤੇ ਨਾਲ ਪਿਓਰ ਮਸਲੀਨ ਲਾਈਨਿੰਗ ਦੇ ਵਿੱਚ। 3500 ਪ੍ਰਾਈਸ ਦੇ ਨਾਲ। ਨੈਕਸਟ ਸੂਟ ਆ ਗਿਆ ਆਪਣਾ। ਇਹ ਪ੍ਰਿੰਟ ਬਹੁਤ ਸੋਹਣਾ ਪ੍ਰਿੰਟ ਹੈ। ਪਿਓਰ ਮਸਲੀਨ ਦਾ ਦੁਪੱਟਾ, ਬਹੁਤ ਸੋਹਣਾ ਦੁਪੱਟਾ ਇਹਦਾ ਵੀ, ਬੜੀ ਪਿਆਰੀ ਡਿਜ਼ਾਈਨਿੰਗ ਹੈ। 3500 ਪ੍ਰਾਈਸ ਹੈ। ਮੈਂ ਲਾਈਨਿੰਗ ਮਸਲੀਨ ਦੇ ਵਿੱਚ ਤੁਹਾਨੂੰ ਸੂਟ ਦਿਖਾਏ ਆ, 3500 ਪ੍ਰਾਈਸ ਹੈ। ਹੁਣ ਬਰਬਰੀ ਕਾਟਨ ਦੇ ਸਟਾਰਟ ਕਰਦੇ ਹਾਂ। ਸੂਟ ਹੋਣਗੇ ਡਿਜੀਟਲ ਪ੍ਰਿੰਟ ਦੇ ਹੀ ਸੂਟ ਅੱਜ ਦੇ। ਇਹ ਡਿਜੀਟਲ ਪ੍ਰਿੰਟ ਦੇ ਵਿੱਚ ਹੀ ਹੋਣਗੇ ਸੂਟ। ਇਹ ਬਰਬਰੀ ਕਾਟਨ ਦੇ ਵਿੱਚ ਹੈ ਜੀ। ਇਹ ਦੇਖੋ ਪ੍ਰਿੰਟ ਕਿੰਨਾ ਪਿਆਰਾ, ਬਹੁਤ ਸੋਹਣਾ ਲਾਈਟ ਯੈਲੋ ਜਿਹਾ ਕਲਰ ਹੈ ਤੇ ਪ੍ਰਿੰਟ ਬੜਾ ਸ਼ਾਨਦਾਰ ਹੈ ਇਹਦਾ, ਬਹੁਤ ਸੋਹਣਾ। ਤੇ ਆ ਗਈ ਸੈਲਫ ਦੇ ਵਿੱਚ ਬਾਟਮ। ਇਹ ਬਾਟਮ ਹੈ ਜੀ ਇਹਦੀ ਸੈਲਫ ਦੇ ਵਿੱਚ। ਇਹ ਬਰਬਰੀ ਕਾਟਨ ਦੇ ਵਿੱਚ ਹੈ ਸੂਟ ਤੇ ਬਰਬਰੀ ਕਾਟਨ ਦਾ ਹੀ ਇਸ ਦਾ ਦੁਪੱਟਾ ਪੂਰਾ 2.5 ਮੀਟਰ ਦਾ। ਫੁੱਲ ਲਾਈਨਿੰਗ ਲੱਗ ਕੇ ਬਣਨਗੇ ਸੂਟ, ਪੂਰੇ ਸੂਟ ਨੂੰ ਲਾਈਨਿੰਗ ਲੱਗਣੀ ਹੈ ਤੇ ਬੜੀ ਪਿਆਰੀ ਡਿਜ਼ਾਈਨਿੰਗ ਇਹਨਾਂ ਦੀ। ਬੜਾ ਸੋਹਣਾ ਸੂਟ ਹੈ। 3500 ਪ੍ਰਾਈਸ ਹੈ ਜੀ, 3500 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਤੇ ਨੈਕਸਟ ਸੂਟ ਆ ਗਿਆ ਇਹਦੇ ਵਿੱਚ ਹੀ ਸੇਮ ਬਰਬਰੀ ਕਾਟਨ ਦੇ ਵਿੱਚ ਹੀ। ਬੜਾ ਪਿਆਰਾ ਇਹ ਗ੍ਰੇ ਬਲੂ ਜਿਹਾ ਕਲਰ ਹੈ ਅਲੱਗ ਜਿਹਾ ਹੀ। ਇਹ ਦੇਖੋ ਕਿੰਨਾ ਸੋਹਣਾ ਲਾਈਟ ਗ੍ਰੇ ਜਿਹਾ। ਜਿਨ੍ਹਾਂ ਨੂੰ ਥੋੜਾ ਜਿਹਾ ਆਪਣਾ ਸੋਬਰ ਕਲਰ ਜ਼ਿਆਦਾ ਪਸੰਦ ਹੈ, ਉਹਨਾਂ ਲਈ ਬੈਸਟ ਸੂਟ ਹੈ ਜੀ ਇਹ। ਬਹੁਤ ਸੋਹਣਾ ਗ੍ਰੇ ਬਲੂ ਜਿਹੇ ਕਲਰ ਦੇ ਵਿੱਚ ਤੇ ਬੜੇ ਸੋਹਣੇ ਦੂਰ ਦੂਰ ਪਿੰਕ ਕਲਰ ਦੇ ਫਲਾਵਰਸ। ਇਹ ਸ਼ਰਟ ਆ ਗਈ ਤੇ ਇਹ ਹੈਗੀ ਹੈ ਸੈਲਫ ਦੇ ਵਿੱਚ ਬਾਟਮ ਇਹਦੀ। ਫਿਟਿੰਗ ਜੋ ਬਹੁਤ ਸੋਹਣੀ ਆਉਂਦੀ ਹੈ ਨਾ ਸੂਟਾਂ ਦੀ। ਲਾਈਨਿੰਗ ਚਾਹੇ ਤੁਸੀਂ ਜਿਹੜੀ ਮਰਜ਼ੀ ਲਗਵਾ ਲਿਓ, ਚਾਹੇ ਟਾਫਟਾ ਲਵਾ ਲਓ, ਚਾਹੇ ਫੁੱਲ ਵੈਲ ਦੀ ਲਗਵਾ ਲਓ, ਦੋਨੋਂ ਲਾਈਨਿੰਗ ਠੀਕ ਰਹਿਣੀ ਹੈ ਇਹਦੇ ਤੇ।
ਬਹੁਤ ਸੋਹਣਾ ਦੁਪੱਟਾ, ਬੜਾ ਪਿਆਰਾ ਸੋਬਰ ਜਿਹਾ ਸੂਟ ਹੈ, 3500 ਪ੍ਰਾਈਸ ਦੇ ਨਾਲ। ਤੇ ਨੈਕਸਟ ਸੂਟ ਆ ਗਿਆ ਆਪਣਾ, ਇਹਦੇ ਵਿੱਚ ਬੜਾ ਸੋਹਣਾ ਅੰਬੀ ਵਾਲਾ ਪ੍ਰਿੰਟ ਹੈ। ਅੰਬੀ ਵਾਲਾ ਤਾਂ ਵੈਸੇ ਹੀ ਸਦਾ ਬਹਾਰ ਰਹਿੰਦਾ। ਪੀਚ ਜਿਹਾ ਬੇਸ ਹੈ ਵਾਲੇ ਸੂਟ ਦਾ। ਸੋਹਣੀ ਪ੍ਰਿੰਟਿੰਗ, ਪਿਆਰਾ ਸੂਟ ਹੈ ਇਹ। ਇਹ ਸ਼ਰਟ ਹੋ ਗਈ ਤੇ ਇਹ ਹੈਗੀ ਹੈ ਸੈਲਫ ਦੇ ਵਿੱਚ ਇਸ ਦੀ ਬਾਟਮ। ਇਹ ਸੈਲਫ ਚ ਬਾਟਮ ਹੈ ਨਾਲ, ਤੇ ਇਹ ਪੂਰੇ ਸ਼ਰਟ ਹੋ ਗਈ ਤੇ ਨਾਲ ਹੈਗਾ ਦੁਪੱਟਾ ਬਰਬਰੀ ਕਾਟਨ ਦੇ ਵਿੱਚ ਹੀ। ਬਹੁਤ ਪਿਆਰਾ ਦੁਪੱਟਾ। 3500 ਪ੍ਰਾਈਸ ਹੈ ਜੀ, 3500 ਪ੍ਰਾਈਸ ਦੇ ਨਾਲ ਇਹ ਵਾਲੇ ਸੂਟ। ਨੈਕਸਟ ਸੂਟ ਆ ਗਿਆ। ਪ੍ਰਿੰਟਿੰਗ ਸਾਰੇ ਸੂਟਾਂ ਦੀ ਬਹੁਤ ਪਿਆਰੀ ਹੈ, ਸਾਰੇ ਕਲਰ ਆਪਣੀ ਜਗ੍ਹਾ ਬਹੁਤ ਸੋਹਣੇ ਹੈ। ਪਰਪਲ ਕਲਰ ਦੇ ਵਿੱਚ ਹੈ ਜੀ, ਬੜਾ ਸੋਹਣਾ ਪ੍ਰਿੰਟ ਦੇਖੋ ਕਿੰਨਾ ਪਿਆਰਾ ਇਹਦਾ ਸੂਟ ਦਾ। ਬਹੁਤ ਸੋਹਣਾ ਸੋਬਰ ਜਿਹਾ ਕਲਰ ਹੈ ਪਰਪਲ ਪਿੰਕ ਦੇ ਵਿੱਚ। ਇਹ ਸ਼ਰਟ ਹੋ ਗਈ ਤੇ ਇਹ ਹੈਗੀ ਹੈ ਇਸ ਦੀ ਬਾਟਮ ਸੈਲਫ ਦੇ ਵਿੱਚ। ਨਾਲ ਹੈਗਾ ਇਸ ਦਾ ਦੁਪੱਟਾ, ਬੜਾ ਪਿਆਰਾ ਦੁਪੱਟਾ। ਪੂਰੇ 2.5 ਮੀਟਰ ਦੇ ਦੁਪੱਟੇ ਹੋਣਗੇ। 3500 ਪ੍ਰਾਈਸ ਹੈ ਜੀ ਬਰਬਰੀ ਕਾਟਨ ਵਾਲੇ ਸੂਟਾਂ ਦਾ ਵੀ। ਤੇ ਇਹ ਤਾਂ ਜਿਵੇਂ ਪੂਰੀ ਪ੍ਰਿੰਟ ਸ਼ਰਟ ਤੇ ਪ੍ਰਿੰਟ ਸੈਲਫ ਬਾਟਮ ਦੇ ਵਿੱਚ ਸੂਟ ਦਿਖਾਏ ਆ, ਇਹ ਥੋੜਾ ਅਲੱਗ ਡਿਜ਼ਾਈਨ ਦੇ ਵਿੱਚ ਹੈ, ਬਰਬਰੀ ਕਾਟਨ ਦੇ ਵਿੱਚ ਹੀ ਹੈ ਜੀ ਸੂਟ। ਜਿਨ੍ਹਾਂ ਨੂੰ ਜ਼ਿਆਦਾ ਭਰਮਾ ਕੰਮ ਨਹੀਂ ਪਸੰਦ, ਇਹ ਦੇਖੋ, ਬਹੁਤ ਸੋਹਣਾ ਡਿਜੀਟਲ ਪ੍ਰਿੰਟ ਹੋਇਆ, ਲਾਈਟ ਬੇਬੀ ਪਿੰਕ ਕਲਰ ਹੈ। ਇਹ ਨੈਕ ਤੇ ਆ ਜਾਣਾ ਉੱਪਰ, ਨੀਚੇ ਉੱਪਰ ਨੈਕ ਬਣ ਜਾਣੀ ਹੈ, ਨੀਚੇ ਬਹੁਤ ਸੋਹਣਾ ਪ੍ਰਿੰਟ ਹੋਇਆ। ਇਹ ਫਰੰਟ ਪੱਲਾ ਆ ਗਿਆ ਆਪਣਾ ਸ਼ਰਟ ਦਾ ਤੇ ਇਹ ਹੈਗੀਆਂ ਸਲੀਵਸ ਇਹਦੀਆਂ, ਇਹ ਸਲੀਵਸ ਆ ਜਾਣੀਆਂ। ਬਹੁਤ ਸੋਹਣਾ ਸੂਟ ਹੈ ਇਹ, ਬੇਬੀ ਪਿੰਕ ਕਲਰ ਤੇ ਨਾਲ ਬੜਾ ਪਿਆਰਾ ਭਰਮਾ ਜਿਹਾ ਬਰਬਰੀ ਕਾਟਨ ਦਾ ਹੀ ਦੁਪੱਟਾ।
ਬਹੁਤ ਸੋਹਣਾ ਦੁਪੱਟਾ, 3500 ਪ੍ਰਾਈਸ ਦੇ ਨਾਲ। ਇਹ ਇਸ ਡਿਜ਼ਾਈਨ ਦੇ ਵਿੱਚ ਇਹ ਸਿੰਗਲ ਹੀ ਹੈ ਸੂਟ, ਬਾਕੀ ਸਾਰੇ ਦੂਜੇ ਤਰ੍ਹਾਂ ਪ੍ਰਿੰਟ ਵਿੱਚ ਸੀਗੇ। 3500 ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ ਸਾਰਿਆਂ ਦਾ, ਅੱਜ ਦਾ ਡਿਜੀਟਲ ਪ੍ਰਿੰਟ ਜਿਹੜੇ ਮੈਂ ਤੁਹਾਨੂੰ ਦਿਖਾਇਆ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.